ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab T V, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਇਹ ਪੋਡਕਾਸਟ ਜਾਂ ਐਪੀਸੋਡ ਉਹਨਾਂ ਲਈ ਬਹੁਤ ਖਾਸ ਰਹੂਗਾ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਨੇ ਜਾਂ ਵਿਦੇਸ਼ਾਂ 'ਚ ਵਸ ਰਹੇ ਨੇ, ਕਿਉਂਕਿ ਉਹਨਾਂ ਨੂੰ ਡਰ ਸਤਾਉਂਦਾ ਵਾ ਕਿ ਸਾਡੀ property ਤੇ ਕਿਤੇ ਨਾ ਕਿਤੇ ਕਬਜ਼ਾ ਨਾ ਹੋ ਜਾਵੇ, ਕਿਉਂ ਐਨ ਆਰ ਆਈਆਂ ਨਾਲ ਹੋ ਰਹੇ ਦਿਨੋਂ ਦਿਨ ਧੋਖਿਆਂ ਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਆਏ ਦਿਨ ਕੋਈ ਨਾ ਕੋਈ ਖਬਰ ਆਉਂਦੀ ਆ ਕਿ ਐਨ ਆਰ ਆਈ property ਤੇ ਕਬਜ਼ਾ ਹੋ ਗਿਆ। ਅੱਜ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਰਹਿਣਗੇ advocate Jasman ਸਿੰਘ ਗਿੱਲ। ਗਿੱਲ ਸਾਹਿਬ, ਸਵਾਗਤ ਹੈ vasda punjab.
ਬਹੁਤ ਬਹੁਤ ਧੰਨਵਾਦ ਆਕਾਸ਼ ਜੀ, ਸਾਰੇ ਸਰੋਤਿਆਂ ਦਾ ਮੇਰੇ ਵੱਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਅੱਜ ਮੈਨੂੰ ਮੌਕਾ ਦਿੱਤਾ ਇਸ ਟੀਵੀ ਤੇ ਆਉਣ ਦਾ। ਬਹੁਤ ਬਹੁਤ ਧੰਨਵਾਦ Vasda Punjab T V.
ਆਏ ਦਿਨ ਮਾਮਲੇ ਸਾਹਮਣੇ ਆਉਂਦੇ ਆ ਕਿ property ਤੇ ਕਬਜ਼ਾ ਹੋ ਗਿਆ, ਐਨ ਆਰ ਆਈ ਜਿਹੜੇ ਬਾਹਰ ਬੈਠੇ ਨੇ ਬਹੁਤ ਚਿੰਤਾ 'ਚ ਰਹਿੰਦੇ, ਉਹਨਾਂ ਲਈ ਕੀ ਆ?
ਦੇਖੋ, ਮਸਲਾ ਇਹ ਹੈ ਕਿ ਬਹੁਤਾਤ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਸਾਡੇ ਪੰਜਾਬ ਤੋਂ ਬਾਹਰ ਨੂੰ ਲੋਕੀ ਜਾ ਰਹੇ ਨੇ। ਹੁਣ properties ਕੁਛ ਤਾਂ ਇਸ ਡਰੋਂ ਵੇਚਣ ਦੀ ਕਗਾ ਵੇਚ ਵੀ ਚੱਲੇ ਸਾਰਾ ਕੁਛ ਆਪਦੀ ਇੱਥੋਂ properties ਹੀ ਖਤਮ ਕਰ ਗਏ ਵੀ ਕਬਜ਼ੇ ਦੇ ਡਰੋਂ। ਚਿੰਤਾ ਦਾ ਵਿਸ਼ਾ ਬਹੁਤ ਵੱਡਾ, ਕਿਉਂਕਿ ਇਹ ਇੱਕ ਇਕੋਨੋਮਿਕਲ ਲਾਸ ਆ ਪੰਜਾਬ ਸਟੇਟ ਲਈ ਸਾਰਿਆਂ ਤੋਂ ਵੱਡਾ, ਕਿਉਂਕਿ ਸਾਡੀ ਇਕੋਨਮੀ ਦੇ ਵਿੱਚ ਐਨ ਆਰ ਆਈਜ਼ ਦਾ ਬਹੁਤ ਵੱਡਾ ਹੱਥ ਹੈ।
ਹਾਂਜੀ
ਬਹੁਤ ਵੱਡੇ ਲੈਵਲ ਦੇ ਉੱਤੇ ਜੇ ਕਹੀਏ ਕਿ ਸਾਡੀ ਇਕੋਨਮੀ ਐਨ ਆਰ ਆਈਜ਼ ਦੇ ਸਿਰ ਤੇ ਚੱਲ ਰਹੀ ਹੈ ਪੰਜਾਬ ਦੀ।
ਹਾਂਜੀ
ਹੁਣ ਹੁੰਦਾ ਕੀ ਹੈ ਕਿ ਕਈ ਵਾਰੀ ਐਨ ਆਰ ਆਈਜ਼ ਅਵੇਸਲੇ ਹੋ ਜਾਂਦੇ ਨੇ, ਜਾਂ ਕਈ ਵਾਰੀ ਕਿਸੇ ਤੇ ਵਿਸ਼ਵਾਸ ਹੀ ਇੰਨਾ ਕਰ ਲੈਂਦੇ ਆ ਕਿ ਉਹ property ਉਹਦੇ ਸਪੁਰਦ ਕਰ ਜਾਂਦੇ ਆ ਤੇ ਉਹੀ ਕਬਜ਼ਾ ਕਰ ਲੈਂਦੇ ਨੇ, ਚਾਹੇ ਉਹ ਧੱਕੇ ਨਾਲ ਕਬਜ਼ਾ ਕਰ ਲੈਣ, ਚਾਹੇ ਕੋਈ ਕਾਗਜ਼ ਫੋਰਜ ਕਰ ਲੈਣ, ਉਹਨਾਂ ਦਾ ਕੋਈ ਜਾਲੀ ਦਸਤਾਵੇਜ਼ ਬਣਾ ਲੈਣ, ਇਹਨਾਂ ਤਰੀਕਿਆਂ ਨਾਲ ਕਬਜ਼ਾ ਕਰ ਲੈਂਦੇ ਨੇ।
ਹਾਂਜੀ
ਬਹੁਤਾਤ ਦੇ ਵਿੱਚ ਇਹ ਵੀ ਸੁਣਨ ਚ ਆਇਆ ਵਾ ਵੀ ਕੇਅਰ ਟੇਕਰ ਰੱਖਿਆ ਸੀ ਕਿਸੇ ਐਨ ਆਰ ਆਈ ਨੇ ਕਿਸੇ property ਦੇ ਉੱਤੇ, ਉਹ ਕੇਅਰ ਟੇਕਰ ਹੀ ਕਾਬਜ਼ ਹੋ ਕੇ ਰਹਿ ਗਿਆ। ਕਈ ਥਾਵਾਂ ਤੇ ਇਹ ਦੇਖਣ ਨੂੰ ਮਿਲਦਾ ਕੋਈ ਕਿਰਾਏਦਾਰ ਰੱਖਿਆ ਸੀ, ਉਹ ਕਿਰਾਏਦਾਰ ਕਾਬਜ਼ ਹੋ ਕੇ ਬਹਿ ਗਿਆ।
ਹਾਂਜੀ
ਇਹਨਾਂ ਹਾਲਾਤਾਂ ਤੋਂ ਬਚਣ ਲਈ ਜਦੋਂ ਵੀ ਕੇਅਰ ਟੇਕਰ ਰੱਖੋ ਤਾਂ ਆਪਾਂ ਸ਼ੋਅ ਕਰ ਸਕੀਏ ਕਿ ਉਹ ਕੇਅਰ ਟੇਕਰ ਹੈ। ਜਿਵੇਂ ਕੇਅਰ ਟੇਕਰ ਨੂੰ ਤੁਸੀਂ ਤਨਖਾਹ ਪਾਓ, ਉਹਦੇ ਖਾਤੇ 'ਚ ਪਾਓ, ਕੱਲ੍ਹ ਨੂੰ ਪ੍ਰੂਵ ਕਰੀਏ ਕਿ ਇਹਨੂੰ ਮੈਂ ਕੇਅਰ ਟੇਕਰ ਰੱਖਿਆ ਸੀ ਤੇ ਆਹ ਦੇਖੋ ਮੈਂ ਇਹਨੂੰ ਤਨਖਾਹ ਪਾ ਰਹੀ ਹਾਂ, ਲਿਖ ਕੇ ਪਾਓ, ਉਹਦੇ ਐਕਸਪੈਂਸਸ ਸੈਲਰੀ ਪਾਓ। ਕਿਰਾਏਦਾਰ ਜਦੋਂ ਵੀ ਰੱਖਦੇ ਹੋ ਉਹਨਾਂ ਨਾਲ ਰਿਟਨ ਐਗਰੀਮੈਂਟ ਜ਼ਰੂਰ ਕਰੋ। ਕਈ ਵਾਰੀ ਕੀ ਹੁੰਦਾ ਵਾ, ਕਿਰਾਇਆਨਾਮਾ ਨਾ ਜਿਹੜਾ ਵੀ ਲਿਖਦੇ ਆ, ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਆਪਾਂ ਇੱਥੇ ਗਿਆਰਾਂ ਮਹੀਨਿਆਂ ਦਾ ਕਿਰਾਇਆਨਾਮਾ ਲਿਖਦੇ ਹਾਂ।
ਗਿਆਰਾਂ ਮਹੀਨੇ ਦਾ।
ਉਹਦਾ ਕਾਰਨ ਹੈ ਕਿਉਂਕਿ ਗਿਆਰਾਂ ਮਹੀਨਿਆਂ ਤੋਂ ਜਦੋਂ ਉੱਤੇ ਕਿਰਾਇਆਨਾਮਾ ਲਿਖਣਾ ਨਾ, ਉਹਨੂੰ ਰਜਿਸਟਰ ਕਰਾਉਣਾ ਜ਼ਰੂਰੀ ਹੈ। ਅਸੀਂ ਰਜਿਸਟ੍ਰੇਸ਼ਨ ਖਰਚੇ ਤੋਂ ਬਚਣ ਲਈ ਕਿਰਾਇਆਨਾਮਾ ਰਜਿਸਟਰ ਹੀ ਨਹੀਂ ਕਰਾਉਂਦੇ ਹੈਗੇ। ਤਾਂ ਉਹ ਗਿਆਰਾਂ ਮਹੀਨਿਆਂ ਦਾ ਕਿਰਾਇਆਨਾਮਾ ਲਿਖ ਕੇ ਐਨ ਆਰ ਆਈ ਚਲੇ ਗਏ ਇੱਕ ਵਾਰੀ, ਉਹ ਬਾਅਦ ਚ ਐਕਸਟੈਂਡ ਨਹੀਂ ਕੀਤਾ, ਜਾਂ ਉਹ ਕਹਿ ਕਹਿ ਦੇਣਾ ਕਿ ਓਰਲੀ ਐਕਸਟੈਂਡ ਕਰ ਲਿਆ, ਉਹ ਕਿਤੇ ਨਾ ਕਿਤੇ ਲੂਪ ਹੋਲਸ ਰਹਿ ਜਾਂਦੇ ਨੇ।
ਹਾਂਜੀ
ਸੋ ਬੈਟਰ ਹੈ ਕਿ ਘੱਟੋ ਘੱਟ ਤੁਸੀਂ ਕਿਰਾਏਦਾਰ ਰੱਖ ਰਹੇ ਹੋ, ਪੰਜ ਸਾਲ ਲਈ ਕਿਰਾਇਆ ਕਿਰਾਇਆਨਾਮਾ ਲਿਖ ਲਓ, ਉਹਨੂੰ ਰਜਿਸਟਰ ਕਰਵਾ ਲਓ, ਉਹਦੀ ਮਿਨੀਮਲ ਜਿਹੀ ਫੀਸ ਹੈ ਰਜਿਸਟ੍ਰੇਸ਼ਨ ਦੀ, ਉਹਦੇ ਨਾਲ ਤੁਹਾਡਾ ਸੇਫਗਾਰਡ ਬਹੁਤ ਜ਼ਿਆਦਾ ਵਾ।
ਹਾਂਜੀ
ਤੁਸੀਂ ਕਿਸੇ ਪਾਰਟਿਕੂਲਰ, ਜਿਵੇਂ ਆਪਾਂ ਰਿਹਾਇਸ਼ੀ ਘਰਾਂ ਦੇ ਵਿੱਚ ਤਾਂ ਕਿਰਾਏ ਦੇ ਉੱਤੇ ਦਿੰਦੇ ਆ, ਜਦੋਂ ਕਿਸੇ ਨੂੰ ਰੈਜ਼ੀਡੈਂਸ਼ੀਅਲ ਪਰਪਸ ਲਈ ਦਿੱਤਾ ਉਹ ਤਾਂ ਸਿੰਪਲ ਕਿਰਾਇਆਨਾਮਾ।
ਹਾਂਜੀ
ਤੁਸੀਂ ਕਿਸੇ ਕੋਈ ਆਪਦੀ ਕਮਰਸ਼ੀਅਲ property ਨੂੰ ਕਿਸੇ ਪਾਰਟਿਕੂਲਰ ਪਰਪਸ ਲਈ ਦੇ ਰਹੇ ਹੋ, ਤੁਸੀਂ ਮੰਨ ਲਓ ਕੋਈ ਗੋਡਾਊਨ ਆ ਤੁਹਾਡੇ ਕੋਲੇ, ਤੁਸੀਂ ਉਹਨੂੰ ਉੱਥੇ ਕਿਸੇ ਬੰਦੇ ਨੂੰ ਦੇ ਰਹੇ ਹੋ ਕਿ ਇਹ ਇੱਥੇ ਆਪਦੀਆਂ ਗੁੱਡਸ ਸਟੋਰ ਕਰਦਾ, ਉਹਨੂੰ ਲਾਇਸੈਂਸ ਡੀਡ ਬਣਵਾਓ ਉਹਦੀ, ਨਾਟ ਰੈਂਟ ਐਗਰੀਮੈਂਟ ਦਾ।
ਹਾਂਜੀ।
ਲਾਇਸੈਂਸ ਡੀਡ ਬਣਵਾਓਗੇ, ਉਹਨੂੰ ਲਾਇਸੈਂਸ ਦਓਗੇ ਕਿ ਸਿਰਫ ਤੇ ਸਿਰਫ ਇਹ ਆਹ ਜਿਹੜੀਆਂ ਗੁੱਡਸ ਉਹਨੇ ਸਟੋਰ ਕਰਨੀਆਂ ਨੇ, ਉਹ ਚ ਮੈਂਸ਼ਨ ਕਰਿਓ ਵੀ ਸਿਰਫ ਤੇ ਸਿਰਫ ਆਹੀ ਗੁੱਡਸ ਇੱਥੇ ਸਟੋਰ ਕਰ ਸਕਦਾ।
ਠੀਕ ਹੈ ਜੀ।
ਕਾਰਨ ਉਹਦਾ ਇਹ ਹੈ ਕਿ ਕਈ ਵਾਰੀ ਕੋਈ ਅਨਆਥੋਰਾਈਜ਼ਡ ਗੁੱਡਸ ਪਾਈਆਂ ਗਈਆਂ ਜਾਂ ਕੁਝ ਪਾਇਆ ਗਿਆ, ਤਾਂ ਤੁਹਾਡੇ ਦੇ ਉੱਤੇ ਕਿਤੇ ਨਾ ਕਿਤੇ ਮਾੜੀ ਮੋਟੀ ਗਾਜ ਡਿੱਗ ਸਕਦੀ ਆ। ਜੇ ਤੁਸੀਂ ਪਰਮਿਸ਼ਨ ਹੀ ਉਹਨੂੰ ਸਿਰਫ ਇਸੇ ਲਈ ਦਿੱਤੀ ਹੋਊਗੀ ਕਿ ਮੈਂ ਸਿਰਫ ਤੇ ਸਿਰਫ ਆਹੀ ਗੁੱਡਸ ਸਟੋਰ ਕਰ ਸਕਦਾ, ਤਾਂ ਉਹ ਤੁਹਾਡੇ ਤੁਹਾਡਾ ਸੇਫਗਾਰਡ ਰਹੂਗਾ। ਦੂਜਾ ਇੱਕ ਧਿਆਨ ਰੱਖੋ ਕਿ ਪਾਵਰ ਆਫ ਅਟਾਰਨੀ ਆਮ ਤੌਰ ਤੇ ਹੀ ਹੁੰਦਾ ਵਾ ਕਿ ਐਨ ਆਰ ਆਈ ਸਾਡੇ ਜਾਂ ਸਿਟੀਜ਼ਨਸ ਨੇ ਜਿਹੜੇ ਦੋ ਤਰ੍ਹਾਂ ਦੇ ਹੁੰਦੇ ਆ ਆਪਣੇ, N R Is, non resident Indians, P I Os, person of Indian origin, ਜਿਹੜੇ ਇੱਥੇ property ਖਰੀਦ ਸਕਦੇ ਆ।
ਹਾਂਜੀ।
ਐਨ ਆਰ ਆਈਜ਼ ਉਹ ਨੇ ਜਿਹੜੇ ਇੰਡੀਆ ਦੇ ਸਿਟੀਜ਼ਨ ਨੇ, ਪਰ ਉਹ ਟੈਂਪਰੇਰੀਲੀ ਜਾਂ ਪਰਮਾਨੈਂਟਲੀ ਕਿਸੇ ਹੋਰ ਕੰਟਰੀ ਜਾ ਕੇ ਰਹਿਣ ਲੱਗ ਗਏ। ਪਰਸਨ ਆਫ ਇੰਡੀਅਨ origin ਉਹ ਨੇ ਜਿਹੜੇ ਸਿਟੀਜ਼ਨ ਤਾਂ ਇੰਡੀਆ ਦੇ ਸੀਗੇ, ਜੰਮੇ ਪਲੇ ਇੱਥੇ, ਪਰ ਅੱਜ ਇੰਡੀਆ ਦੀ ਸਿਟੀਜ਼ਨ ਛੱਡ ਕੇ ਉਹ ਕਿਸੇ ਹੋਰ ਕੰਟਰੀ ਦੇ ਸਿਟੀਜ਼ਨ ਹੋ ਗਏ, ਤਾਂ ਉਹ ਪਰਸਨ ਆਫ ਇੰਡੀਅਨ origin ਨੇ। ਹੁੰਦਾ ਕੀ ਹੈ ਕਿ ਕਈ ਵਾਰੀ ਕਈ ਪਰਿਵਾਰ ਇਦਾਂ ਦੇ ਨੇ ਜਿਨ੍ਹਾਂ ਦਾ ਇੱਥੇ ਬਾਹਰ ਗਿਆਂ ਨੂੰ ਤੀਜੀ ਪੀੜ੍ਹੀ ਹੋ ਗਈ, ਤਾਂ ਉਹ ਜਿਹੜੇ ਵਡੇਰੇ ਬਜ਼ੁਰਗ ਨੇ ਉਹਨਾਂ ਦੀ ਤਾਂ ਆਪਦੀ ਮਿੱਟੀ ਨਾਲ ਸਾਂਝ ਹੈ, ਉਹ ਤਾਂ ਇੱਥੇ ਚੱਕਰ ਲਾਉਂਦੇ ਨੇ।
ਹਾਂਜੀ।
ਉਹਨਾਂ ਤੋਂ ਅਗਲੀ ਪੀੜ੍ਹੀ ਸ਼ਾਇਦ ਥੋੜੀ ਬਹੁਤ, ਜਿਹੜੀ ਤੀਜੀ ਪੀੜ੍ਹੀ ਆ ਜਾਂਦੀ ਆ ਨਾ, ਉਹ ਤਾਂ ਬਿਲਕੁਲ ਇੱਥੇ ਆਉਣਾ ਬੰਦ ਕਰ ਦਿੰਦੇ ਨੇ। ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਸਾਲ ਨਿਕਲ ਜਾਂਦੇ ਆ, ਕਈ ਵਾਰੀ ਉਹ ਧਿਆਨ ਨਹੀਂ ਦਿੰਦੇ ਹੈਗੇ ਆਪਦੀਆਂ ਪ੍ਰਾਪਰਟੀਆਂ ਦੇ ਉੱਤੇ।
ਸਹੀ ਗੱਲ।
ਕਈ ਵਾਰੀ ਕਿਤੇ ਜਾ ਕੇ ਫਿਰ ਉਹਨਾਂ ਦੇ ਧਿਆਨ ਚ ਆਉਂਦਾ ਤਾਂ ਇੱਕਦਮ ਉਹ ਆਉਂਦੇ ਆ, ਪਰ ਕਈ ਵਾਰੀ ਵੇਲਾ ਖੰਝਾ ਲੈਂਦੇ ਨੇ। ਉਸ ਚੀਜ਼ ਲਈ ਕੀ ਕੀਤਾ ਜਾਵੇ? ਪਾਵਰ ਆਫ ਅਟਾਰਨੀ ਦੇ ਕੇ ਜਾਓ ਕਿਸੇ ਨੂੰ।
ਠੀਕ ਹੈ ਜੀ।
ਪਾਵਰ ਆਫ ਅਟਾਰਨੀ ਬਹੁਤ ਕਰੂਸ਼ੀਅਲ ਡਾਕੂਮੈਂਟ ਆ। ਤੁਸੀਂ ਪਾਵਰ ਆਫ ਅਟਾਰਨੀ ਸਿਰਫ ਉਸ ਬੰਦੇ ਨੂੰ ਦਿਓ ਜਿਹਦੇ ਤੇ ਤੁਸੀਂ ਆਪਣੇ ਜਿੰਨਾ ਯਕੀਨ ਕਰਦੇ ਹੋ, ਜਿੰਨਾ ਤੁਸੀਂ ਆਪਣੇ ਤੇ ਕਰਦੇ ਹੋ। ਐਂਡ ਉਹਦੇ 'ਚ ਇੱਕ ਹੋਰ ਚੀਜ਼ ਧਿਆਨ 'ਚ ਦੇਣੀ ਆ ਕਿ ਜਦੋਂ ਪਾਵਰ ਆਫ ਅਟਾਰਨੀ ਦੇਣੀ ਆ ਨਾ, ਦੋ ਤਰ੍ਹਾਂ ਦੀ ਪਾਵਰ ਆਫ ਅਟਾਰਨੀ ਆਉਂਦੀ ਆ ਆਪਣੇ ਕੋਲ, special power of attorney and general power of attorney.
ਠੀਕ ਹੈ।
General power of attorney ਦੇ ਵਿੱਚ ਤਾਂ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਨੇ। ਜਿਵੇਂ ਜਨਰਲ ਪਾਵਰ ਆਫ ਅਟਾਰਨੀ ਤਾਂ ਤੁਸੀਂ ਦੇਤੀ ਵੀ ਮੈਂ ਮੇਰੀਆਂ ਬਹੁਤ ਸਾਰੀਆਂ ਪ੍ਰਾਪਰਟੀਆਂ ਨੇ, ਜਾਂ ਕੋਈ ਪ੍ਰਾਪਰਟੀਆਂ ਮੈਂਸ਼ਨ ਵੀ ਨਹੀਂ ਕੀਤੀਆਂ, ਵੀ ਮੇਰੀਆਂ ਜਿੰਨੀਆਂ ਵੀ ਭਾਰਤ ਦੇਸ਼ ਦੇ ਵਿੱਚ ਚੱਲ ਚੱਲ ਜਾਇਦਾਦ ਹੈ, ਉਹਦੀ ਦੇਖ ਰੇਖ, ਉਹਦੀ ਸਾਂਭ ਸੰਭਾਲ, ਉਹਦੇ ਲਈ ਕੇਸ ਲੜਨੇ, ਉਹਨੂੰ ਵੇਚ ਖਰੀਦ, ਸਾਰੇ ਦਾ ਹੱਕ ਦੇ ਦਿੰਦੇ ਹੋ ਅਟਾਰਨੀ ਹੋਲਡਰ ਨੂੰ।
ਹਾਂਜੀ। ਹਾਂਜੀ।
ਦੂਜੀ ਆ ਜਾਂਦੀ ਹੈ special power of attorney. Special power of attorney ਸਿਰਫ ਸਪੈਸ਼ਲ ਕੰਮ ਲਈ ਦਿੱਤੀ ਜਾਂਦੀ ਹੈ। ਮੰਨ ਲਓ ਤੁਸੀਂ ਕਿਸੇ property ਤੇ ਤੁਹਾਨੂੰ ਕੋਈ ਕਾਬਜ਼ ਹੋ ਗਿਆ, ਤੁਸੀਂ ਉਸ property ਦੇ ਰਿਗਾਰਡਿੰਗ ਕੇਸ ਕਰਨਾ, ਤਾਂ ਤੁਸੀਂ ਹੁਣ ਸਾਰਾ ਟਾਈਮ ਤਾਂ ਇੱਥੇ ਰਹਿ ਨਹੀਂ ਸਕਦੇ ਹੈਗੇ ਐਨ ਆਰ ਆਈ ਭਰਾ।
ਹਾਂਜੀ।
ਤੁਸੀਂ ਸਪੈਸ਼ਲ ਪਾਵਰ ਆਫ ਅਟਾਰਨੀ ਦਿਓ, ਉਹਦੇ ਵਿੱਚ ਸਪੈਸੀਫਿਕ ਕਲੌਜ਼ ਪਾ ਕੇ ਦਿਓ।
ਠੀਕ ਹੈ।
ਸਪੈਸੀਫਿਕ ਕਲੌਜ਼ ਕੀ ਹੋਣਗੇ ਕਿ ਆਹ ਕੇਸ ਹੋਇਆ ਵਾ, ਇਸ ਕੇਸ ਦੇ ਬਾਬਤ ਮੇਰੇ ਬਿਹਾਫ ਤੇ ਆਹ ਬੰਦਾ ਲੜ ਸਕਦਾ, ਇਸ ਕੇਸ ਦੇ ਬਾਬਤ ਇਹ 'ਚੋਂ ਕੋਈ ਅਪੀਲ ਕਰਨੀ ਆ ਉਹ ਕਰ ਸਕਦਾ, ਇਸ ਕੇਸ ਦੇ ਬਾਬਤ ਕੋਈ ਐਫੀਡੇਵਿਟ ਦੇਣਾ ਉਹ ਦੇ ਸਕਦਾ, ਜਾਂ ਆਹ property ਦੇ ਬਾਬਤ ਇਹ ਕਿਰਾਇਆ ਇਕੱਠਾ ਕਰ ਸਕਦਾ, ਜਾਂ ਇਹ property ਦੀ ਮੁਰੰਮਤ ਕਰ ਸਕਦਾ, ਜਾਂ ਇਹ property ਨੂੰ ਕਿਰਾਏ ਤੇ ਦੇ ਸਕਦਾ, ਜਾਂ ਇਹ property ਦੀ ਸਾਂਭ ਸੰਭਾਲ ਕਰ ਸਕਦਾ। ਜਦੋਂ ਇਹ ਤੁਸੀਂ ਸਪੈਸ਼ਲ ਪਾਵਰ ਆਫ ਅਟਾਰਨੀ ਦਿੰਦੇ ਹੋ ਨਾ, ਉਹਦੇ 'ਚ ਖਰੀਦ ਵੇਚ ਦਾ ਹੱਕ ਨਹੀਂ ਆਉਂਦਾ।
ਹਾਂਜੀ।
ਫਿਰ ਉਹ 'ਚ ਸਪੈਸੀਫਿਕ ਕਲੌਜ਼ ਪਾਇਆ ਜਾਂਦਾ ਵਾ ਵੀ ਇਸ property ਦੇ ਮੁਤੱਲਕ ਇਹ ਕਿਰਾਏ ਤੇ ਦੇ ਸਕਦਾ, ਇਹਨੂੰ ਪਟੇ ਤੇ ਦੇ ਸਕਦਾ, ਲਾਇਸੈਂਸ ਤੇ ਦੇ ਸਕਦਾ, ਪਰ ਖਰੀਦ ਵੇਚ ਨਹੀਂ ਕਰ ਸਕਦਾ।
ਠੀਕ ਹੈ।
ਉਹ ਸੇਫਗਾਰਡ ਰਹਿੰਦਾ ਤੁਹਾਡੇ ਲਈ। ਬਾਵਜੂਦ ਇਸ ਦੇ ਕਿਸੇ ਵੀ ਪੁਆਇੰਟ ਤੇ ਤੁਹਾਨੂੰ ਲੱਗੇ ਕਿ ਪਾਵਰ ਆਫ ਅਟਾਰਨੀ ਜਿਹਨੂੰ ਤੁਸੀਂ ਦਿੱਤੀ ਅਟਾਰਨੀ ਹੋਲਡਰ, ਉਹ ਤੁਹਾਨੂੰ ਲੱਗੇ ਕਿ ਉਹਦੇ ਮਨ 'ਚ ਬੇਈਮਾਨੀ ਆ ਗਈ ਜਾਂ ਉਹ ਤੁਹਾਨੂੰ ਧੋਖਾ ਦੇ ਰਿਹਾ, ਕੈਂਸਲੇਸ਼ਨ ਡੀਡ ਜਿੱਥੇ ਪਾਵਰ ਆਫ ਅਟਾਰਨੀ ਰਜਿਸਟਰ ਹੋਈ ਆ ਉੱਥੇ ਹੀ ਜਾ ਕੇ ਕੈਂਸਲੇਸ਼ਨ ਡੀਡ ਰਜਿਸਟਰ ਕਰਾਓ।
ਹਾਂਜੀ।
ਉਹਦੇ ਤੋਂ ਪਹਿਲਾਂ ਚਾਹੇ ਇੱਕ ਨੋਟਿਸ ਪਰਸਨਲ ਜਾਂ ਲੀਗਲ ਉਸ ਅਟਾਰਨੀ ਹੋਲਡਰ ਨੂੰ ਪਲੱਸ ਜਿਹੜੇ ਉਸ ਅਟਾਰਨੀ ਦੇ ਵਿੱਚ ਗਵਾਹ ਨੇ ਉਹਨਾਂ ਨੂੰ ਭੇਜ ਦਿੱਤਾ ਜਾਵੇ ਕਿ ਇਹ ਅਟਾਰਨੀ ਕੈਂਸਲ ਮੰਨੀ ਜਾਵੇ, ਅੱਜ ਤੋਂ ਬਾਅਦ ਜਿਹੜਾ ਇਹਦੇ ਤੇ ਕੰਮ ਕਰੂਗਾ ਉਹ ਲੀਗਲੀ ਬਾਉਂਡ ਨਹੀਂ ਹੋਊਗਾ।
ਹਾਂਜੀ। ਠੀਕ ਹੈ।
ਤਾਂ ਇਹ ਚੀਜ਼ਾਂ ਥੋੜ੍ਹੀਆਂ ਸੇਫਗਾਰਡ ਨੇ, ਕਿਉਂਕਿ ਕਈ ਵਾਰੀ ਆਉਣ ਦੇ ਵਿੱਚ ਟਾਈਮ ਲੱਗ ਜਾਂਦਾ ਵਾ, ਤਾਂ ਕੈਂਸਲੇਸ਼ਨ ਡੀਡ ਨੂੰ ਥੋੜ੍ਹਾ ਟਾਈਮ, ਕਿਉਂਕਿ ਕੈਂਸਲੇਸ਼ਨ ਡੀਡ ਰਜਿਸਟਰ ਉੱਥੇ ਹੀ ਹੋਣੀ ਹੈ ਜਿੱਥੇ ਪਾਵਰ ਆਫ ਅਟਾਰਨੀ ਹੋਈ ਹੈ, ਤਾਂ ਆਉਣ 'ਚ ਟਾਈਮ ਲੱਗਣ ਕਰਕੇ ਨੋਟਿਸ ਪਾਇਆ ਜਾਵੇ, ਸੇਫਗਾਰਡ ਰਹਿੰਦਾ ਵਾ ਕਿ ਆਹ ਨੋਟਿਸ ਇਹਨਾਂ ਨੂੰ ਭੇਜ ਚੁੱਕੇ ਹਾਂ ਅਸੀਂ ਆਲਰੇਡੀ।
ਇਹ ਤਾਂ ਸੀਗੀ ਵੀ ਜਿਹੜੇ ਰੈਂਟ 'ਤੇ ਨੇ ਜਾਂ ਜਿਨ੍ਹਾਂ ਨੂੰ ਆਪਾਂ ਭਰੋਸੇ ਦੇ ਜੋਗੇ ਕੰਮ ਦਿੱਤਾ ਹੋਵੇ ਵੀ ਕੰਮ ਕਰ ਸਕਦੇ ਹੋ। ਜਿਹੜੇ ਆਪਣੇ ਭਰਾ ਨੇ ਜਾਂ ਆਪਣੇ ਰਿਸ਼ਤੇਦਾਰ, ਉਹਨਾਂ ਨੂੰ ਬਿਨਾਂ ਕਿਸੇ ਪਾਵਰ ਅਟਾਰਨੀ ਦਾ ਜਾਂ ਆਪਾਂ ਵਿਸ਼ਵਾਸ ਦੇ ਪਾਤਰ 'ਤੇ ਆਪਾਂ ਦੇ ਦਿੰਦੇ ਹਾਂ ਵੀ ਠੀਕ ਆ ਯਾਰ, ਤੂੰ ਰੱਖਦਾ ਮੇਰਾ ਭਰਾ ਵਾ, ਧੋਖਾ ਥੋੜ੍ਹੀ ਕਰੂਗਾ, ਤੇ ਉਹਨਾਂ ਨੂੰ ਧੋਖਾਧੜੀ ਹੁੰਦੇ, ਉਹ ਚੀਜ਼ ਕੀ ਕਰਨ ਫਿਰ?
ਦੇਖੋ, ਜੇ ਤੁਹਾਨੂੰ ਕਦੇ ਵੀ ਲੱਗਦਾ ਵਾ ਕਿ ਕਿਸੇ ਕੋਈ ਨਜਾਇਜ਼ ਤਰੀਕੇ ਨਾਲ ਤੁਹਾਡੀ property ਦੇ ਵਿੱਚ ਕਾਬਜ਼ ਹੋ ਗਿਆ ਨਾ, ਤਾਂ ਸਾਰਿਆਂ ਤੋਂ ਪਹਿਲਾਂ ਇੱਕ ਕੰਪਲੇਂਟ ਮੂਵ ਕਰੋ।
ਹਾਂਜੀ।
ਪੰਜਾਬ 'ਚ ਅੱਜ ਦੀ ਡੇਟ ਦੇ ਵਿੱਚ ਤੇਰਾਂ ਐਨ ਆਰ ਆਈ ਥਾਣੇ ਨੇ ਜਿਹੜੇ ਸਪੈਸ਼ਲ ਐਨ ਆਰ ਆਈ ਕੇਸਾਂ ਲਈ ਨੇ, ਚਾਹੇ ਉਹ ਮੈਰਿਜ ਡਿਸਪਿਊਟਸ ਨੇ, ਚਾਹੇ property ਡਿਸਪਿਊਟਸ ਨੇ, ਐਨ ਆਰ ਆਈਜ਼।
ਠੀਕ ਹੈ ਜੀ।
ਸਾਰਿਆਂ ਤੋਂ ਪਹਿਲਾਂ ਆਪਦੀ ਕੰਪਲੇਂਟ ਮੂਵ ਕਰੋ। ਕੰਪਲੇਂਟ ਮੂਵ ਕਰਨ ਤੋਂ ਬਾਅਦ ਪੋਜੈਸ਼ਨ ਵਾਪਸ ਲੈਣ ਲਈ ਕੇਸ ਲਾਉਣਾ ਪਊਗਾ, ਕਿਉਂਕਿ ਉਹਦੇ ਨਾਲ ਹੀ ਆਪਾਂ ਨੂੰ ਪੋਜੈਸ਼ਨ ਵਾਪਸ ਮਿਲੂਗਾ।
ਠੀਕ ਹੈ।
ਇੱਕ ਚੀਜ਼ ਜਿਹੜੀ ਖਾਸ ਧਿਆਨ ਦੇਣ ਯੋਗ ਆ, ਲਿਮਿਟੇਸ਼ਨ ਐਕਟ ਹੈ ਆਪਣਾ। ਲਿਮਿਟੇਸ਼ਨ ਐਕਟ ਦੇ ਵਿੱਚ ਬਾਰਾਂ ਸਾਲ ਦਾ ਇੱਕ ਪੀਰੀਅਡ ਦਿੱਤਾ ਗਿਆ ਵਾ।
ਠੀਕ ਹੈ।
ਜੇ ਕੋਈ ਬੰਦਾ ਨਜਾਇਜ਼ ਕਾਬਜ਼ ਬਾਰਾਂ ਸਾਲ ਲਗਾਤਾਰ ਵਿਦਆਊਟ ਐਨੀ ਇੰਟਰਪਸ਼ਨ ਬਾਰਾਂ ਸਾਲ ਲਗਾਤਾਰ ਨਜਾਇਜ਼ ਕਾਬਜ਼ ਹੈ ਨਾ, ਤਾਂ ਉਹਦੇ ਤੋਂ ਕਬਜ਼ਾ ਵਾਪਸ ਲੈਣ ਲਈ ਆਪਾਂ ਕੇਸ ਲਾਵਾਂਗੇ ਤਾਂ ਉਹਨੂੰ ਟਾਈਟਲ ਮਿਲ ਜੂਗਾ।
ਉਹਦੇ ਲਈ ਖਾਸ ਧਿਆਨ ਰੱਖਣ ਯੋਗ ਗੱਲਾਂ ਇਹ ਨੇ ਕਿ ਜਿਵੇਂ ਪਹਿਲਾਂ ਦੱਸਿਆ ਕਿ ਕਿਰਾਇਆਨਾਮਾ ਬਹੁਤ ਜ਼ਰੂਰੀ ਆ, ਕਿਉਂਕਿ ਜਿੱਥੇ ਤੁਸੀਂ ਆਪਦਾ ਰਿਲੇਸ਼ਨ ਪ੍ਰੂਵ ਕਰ ਦੋਗੇ ਨਾ ਵੀ ਇਹ ਕੇਅਰ ਟੇਕਰ ਐਂਡ ਮਾਲਕ ਨੇ, ਕਿਰਾਏਦਾਰ ਐਂਡ ਮਾਲਕ ਨੇ, ਲੀਜ਼ ਲੈਸੀ ਤੇ ਲੈਸਰ ਨੇ, ਲਾਇਸੈਂਸੀ ਲਾਇਸੈਂਸਰ ਨੇ, ਉੱਥੇ ਐਡਵਰਸ ਪੋਜੈਸ਼ਨ ਨਹੀਂ ਆਊਗਾ, ਕਿਉਂਕਿ ਕਿਰਾਏਦਾਰ ਨੂੰ ਕਦੇ ਮਾਲਕਾਨਾ ਹੱਕ ਨਹੀਂ ਮਿਲੂਗਾ, ਕਿਉਂਕਿ ਉਹ ਹਮੇਸ਼ਾ ਕਿਰਾਏਦਾਰ ਹੀ ਰਹੂਗਾ।
ਠੀਕ ਹੈ। ਠੀਕ।
ਐਡਵਰਸ ਪੋਜੈਸ਼ਨ ਦੇ ਲਾਅ ਦੇ ਵਿੱਚ ਸਪੈਸੀਫਿਕਲੀ ਲਿਖਿਆ ਹੋਇਆ ਵਾ ਕਿ ਜੇ ਕਿਰਾਏਦਾਰ ਮਾਲਕ ਹੈ ਜਾਂ ਜਿੱਥੇ ਰਿਲੇਸ਼ਨ ਪ੍ਰੂਵਡ ਹੈ ਵੀ ਉਹ ਨਜਾਇਜ਼ ਨਹੀਂ, ਉਹ ਕਾਬ ਉਹ ਉਹਦਾ ਕਬਜ਼ਾ ਨਜਾਇਜ਼ ਨਹੀਂ ਹੈਗਾ, ਕਿਉਂਕਿ ਤੁਸੀਂ ਉਹਨੂੰ ਕਾਬਜ਼ ਕੀਤਾ ਉੱਥੇ, ਕੇਅਰ ਟੇਕਰ ਨੂੰ ਵੀ ਕਿਰਾਏਦਾਰ ਨੂੰ ਵੀ, ਉੱਥੇ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਹਾਂਜੀ। ਠੀਕ ਹੈ। ਹਾਂਜੀ।
ਕਈ ਵਾਰੀ ਮਨ 'ਚ ਡਾਊਟ ਆਉਂਦਾ, ਕਿਉਂਕਿ ਆਮ ਤੌਰ ਤੇ ਜਿਹੜੀਆਂ ਜ਼ਮੀਨਾਂ ਦਿੱਤੀਆਂ ਹੁੰਦੀਆਂ ਨੇ ਆਪਣੇ ਐਨ ਆਰ ਆਈ ਭਰਾਵਾਂ ਨੇ ਪਟੇ ਤੇ ਜਾਂ ਠੇਕੇ ਤੇ, ਉਹ ਉਹਨਾਂ ਦੇ ਮਨ 'ਚ ਹੁੰਦਾ ਵੀ ਲਗਾਤਾਰ ਜੇ ਕੋਈ ਇੱਕ ਬੰਦਾ ਹੀ ਵਾਹੀ ਗਿਆ ਤਾਂ ਉਹਨੂੰ ਮਾਲਕਾਨਾ ਹੱਕ ਮਿਲ ਜੂਗਾ।
ਹਾਂਜੀ।
ਇਦਾਂ ਨਹੀਂ ਹੁੰਦਾ ਹੈਗਾ। ਤੁਸੀਂ ਜਦੋਂ ਜ਼ਮੀਨ ਵੀ ਠੇਕੇ ਤੇ ਦਿੰਦੇ ਹੋ ਨਾ, ਤਾਂ ਉਹਦੇ ਨਾਲ ਰਿਟਨ ਐਗਰੀਮੈਂਟ ਕਰ ਲਓ। ਜਿੰਨਾ ਚਿਰ ਚਾਹੇ ਤੁਸੀਂ ਉਹਨੂੰ ਪੰਜਾਹ ਸਾਲ ਠੇਕੇ ਤੇ ਦੇਈ ਰੱਖੋ ਉਸ ਜ਼ਮੀਨ ਨੂੰ ਇੱਕੋ ਹੀ ਬੰਦੇ ਨੂੰ, ਉਹ ਕਦੇ ਵੀ ਮਾਲਕਾਨਾ ਹੱਕ ਨਹੀਂ ਉੱਤੇ ਲੈ ਸਕੂਗਾ।
ਠੀਕ ਹੈ।
ਹਮੇਸ਼ਾ ਉਹ ਤੁਹਾਡਾ ਠੇਕੇਦਾਰ ਜਾਂ ਕਹਿ ਲਓ ਟੈਨੈਂਟ ਜਾਂ ਲੈਸਰ ਬਣ ਕੇ ਰਹੂਗਾ।
ਜੇ ਆਪਾਂ ਗੱਲ ਕਰੀਏ ਜਾਂ ਕੋਈ ਪ੍ਰੋਸੀਜਰ ਹੈਗਾ ਵੀ ਜੇ ਕਿ ਇੰਡੀਆ ਨਹੀਂ ਆ ਸਕਦਾ, ਉਹ ਉੱਥੇ ਬੈਠਾ ਬੈਠਾ ਜਾਂ ਔਨਲਾਈਨ ਪ੍ਰੋਸੀਜਰ ਤਹਿਤ ਪਾਵਰ ਅਟਾਰਨੀ ਕੈਂਸਲ ਕਰਾ ਸਕਦਾ?
ਪਾਵਰ ਆਫ ਅਟਾਰਨੀ ਕੈਂਸਲੇਸ਼ਨ ਲਈ ਤਾਂ ਤੁਹਾਨੂੰ ਉੱਥੇ ਹੀ ਜਾਣਾ ਪਊਗਾ ਜਿੱਥੇ ਪਾਵਰ ਆਫ ਅਟਾਰਨੀ ਰਜਿਸਟਰ ਹੋਈ ਹੈ।
ਠੀਕ ਹੈ ਜੀ।
ਹਾਂ, ਤੁਸੀਂ ਜੇ ਪਾਵਰ ਆਫ ਅਟਾਰਨੀ ਨਵੀਂ ਭੇਜਣੀ ਆ, ਮੰਨ ਲਓ ਤੁਸੀਂ ਕੈਨੇਡਾ ਬੈਠੇ ਹੋ, ਇੰਗਲੈਂਡ, ਕਿਤੇ ਵੀ ਤੁਸੀਂ ਬਾਹਰਲੇ ਮੁਲਕ 'ਚ ਬੈਠੇ ਹੋ, ਕੋਈ ਡਿਸਪਿਊਟ ਅਰਾਈਜ਼ ਹੋ ਗਿਆ ਕਿਸੇ ਜਗ੍ਹਾ ਦਾ ਤੁਹਾਡੀ ਦਾ, ਕਿਸੇ property ਦਾ, ਤਾਂ ਤੁਸੀਂ ਉੱਥੋਂ ਬੈਠੇ ਇੱਥੋਂ ਦੇ ਕਿਸੇ ਬੰਦੇ ਦੇ ਨਾਮ ਦੇ ਉੱਤੇ power of attorney by post ਭੇਜ ਸਕਦੇ ਹੋ।
ਹਾਂ। ਹਾਂ।
ਉਹਦੇ ਲਈ ਕੀ ਜ਼ਰੂਰੀ ਆ? ਸਿੰਪਲ ਪੇਪਰ ਦੇ ਉੱਤੇ ਲਿਖ ਲਓ, ਚਾਹੇ ਨੋਟਰਾਈਜ਼ ਉੱਥੋਂ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਨੋਟਰਾਈਜ਼ ਹੋਣ ਤੋਂ ਬਾਅਦ ਅੰਬੈਸੀ ਅੰਬੈਸੀ ਤੋਂ ਕਰਾ ਲਓ, ਚਾਹੇ ਨੋਟਰੀ ਪਬਲਿਕ ਤੋਂ ਕਰਾ ਲਓ, ਉੱਥੋਂ ਨੋਟਰਾਈਜ਼ ਕਰਾ ਕੇ ਜਿਹੜੇ ਬੰਦੇ ਨੂੰ ਤੁਸੀਂ ਭੇਜ ਰਹੇ ਹੋ ਉਹਨਾਂ ਕੋਲੇ ਭੇਜ ਦਿਓ ਪਾਵਰ ਆਫ ਅਟਾਰਨੀ।
ਠੀਕ ਹੈ।
ਉਹ ਬੰਦਾ ਇੱਥੇ ਆ ਕੇ ਜਦੋਂ ਪਾਵਰ ਆਫ ਅਟਾਰਨੀ ਉਹਨਾਂ ਕੋਲ ਆਊਗੀ ਤਾਂ ਐਮਬੋਸਿੰਗ ਹੁੰਦੀ ਆ ਡੀਸੀ ਆਫਿਸ ਤੋਂ, ਉੱਥੋਂ ਐਮਬੋਸ ਕਰਾਊਗਾ ਤਾਂ ਉਹ ਪਾਵਰ ਆਫ ਅਟਾਰਨੀ ਵੈਲਿਡ ਆ, ਐਜ਼ ਇਨ ਜਿਵੇਂ ਇੱਥੋਂ ਹੀ ਆਪਾਂ ਦਿੱਤੀ ਹੋਊਗੀ।
ਠੀਕ ਹੈ ਜੀ।
ਉਹ ਪਾਵਰ ਆਫ ਅਟਾਰਨੀ ਵੀ ਉਨੀ ਹੀ ਮਾਇਨੇ ਰੱਖਦੀ ਹੈ ਜਿੰਨੀ ਇੱਥੇ ਵਾਲੀ ਪਾਵਰ ਆਫ ਅਟਾਰਨੀ ਰੱਖੂਗੀ ਆਪਣੀ। ਪਲੱਸ ਉਹ ਪਾਵਰ ਆਫ ਅਟਾਰਨੀ ਤੁਸੀਂ ਉੱਥੇ ਬੈਠੇ ਕੈਂਸਲ ਕਰਵਾ ਸਕਦੇ ਹੋ, ਉਹਦੀ ਕੈਂਸਲੇਸ਼ਨ ਡੀਡ ਉੱਥੇ ਹੋਊਗੀ, ਪਰ ਉਹਦੀ ਇੰਟੀਮੇਸ਼ਨ ਜਿਹੜੇ ਗਵਾਹ ਨੇ ਪਾਵਰ ਆਫ ਅਟਾਰਨੀ ਦੇ ਉਹਨਾਂ ਨੂੰ ਤੇ ਜਿਹੜਾ ਅਟਾਰਨੀ ਹੋਲਡਰ ਆ ਉਹਨੂੰ ਭੇਜਣੀ ਬਹੁਤ ਜ਼ਰੂਰੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਉਹ ਚਾਹੇ ਤੁਸੀਂ by post, legal notice, telephonic message, ਜਿਵੇਂ ਇੱਕ ਵਾਰੀ ਇੰਟੀਮੇਟ ਕਰਨਾ ਬਹੁਤ ਜ਼ਰੂਰੀ ਆ।
ਠੀਕ ਹੈ।
ਲੀਗਲ ਨੋਟਿਸ ਸਾਰਿਆਂ ਤੋਂ ਵਧੀਆ ਤਰੀਕਾ ਹੁੰਦਾ ਇੰਟੀਮੇਟ ਕਰਨ ਦਾ।
ਜਦੋਂ ਭਰਾ N R I pro N R I ਜਿਹੜੇ ਹੁੰਦੇ ਨੇ ਬਾਹਰੋਂ ਬੈਠੇ ਜਾਂ ਇੰਡੀਆ ਆ ਕੇ ਇਸ property ਨੂੰ ਸੇਲ ਜਾਂ ਪਰਚੇਜ ਕਰਦੇ ਨੇ, ਉਦੋਂ ਬੜਾ ਧੋਖਾਧੜੀ ਹੁੰਦੀ ਆ। ਫਰਦਾਂ ਜਾਂ ਫਰਦਾਂ ਗਲਤ ਦਿਖਾ ਕੇ ਜਾਂ ਘਪਲੇਬਾਜ਼ੀ, ਗਲਤ ਸਰਟੀਫਿਕੇਟ ਬਣਾ ਕੇ ਜਾਂ ਰਜਿਸਟਰੀਆਂ ਬਣਾ ਕੇ ਪ੍ਰਾਪਰਟੀਆਂ ਸੇਲ ਜਾਂ ਪਰਚੇਜ ਕੀਤੀਆਂ ਜਾਂਦੀਆਂ। ਉਹਨਾਂ ਤੋਂ ਬਚਣ ਲਈ ਉਹ ਕੀ ਕਰਨ ਜਾਂ ਕਿਹੜੀਆਂ ਗੱਲਾਂ ਧਿਆਨ ਰੱਖਣਾ?
ਦੋ ਪੱਖ ਨੇ, ਇੱਕ ਤੁਸੀਂ property ਖਰੀਦਣੀ ਚਾਹੁੰਦੇ ਹੋ, ਇੱਕ ਤੁਸੀਂ ਵੇਚਣੀ ਚਾਹੁੰਦੇ ਹੋ।
ਹਾਂਜੀ। ਹਾਂਜੀ।
ਆਪਾਂ ਪਹਿਲਾਂ ਵੇਚਣ ਵਾਲੇ ਪੱਖ ਤੇ ਗੱਲ ਕਰਦੇ ਹਾਂ।
ਜਦੋਂ ਤੁਸੀਂ property ਵੇਚਣੀ ਚਾਹੁੰਦੇ ਹੋ, ਤੁਸੀਂ ਇੱਕ ਚੀਜ਼ ਧਿਆਨ ਰੱਖੋ ਕਿ ਹਮੇਸ਼ਾ ਜਿਹੜਾ ਖਰੀਦਦਾਰ ਹੋਊਗਾ ਉਹਦੇ ਮਨ 'ਚ ਇਹ ਹੋਊਗਾ ਵੀ ਇਹਨੇ ਦੋ ਤਿੰਨ ਚਾਰ ਮਹੀਨੇ ਇੱਥੇ ਰਹਿਣਾ, ਉਸ ਤੋਂ ਬਾਅਦ ਇਹਨੇ ਚਲੇ ਜਾਣਾ।
ਹਾਂਜੀ।
ਤਾਂ ਇਹਨਾਂ ਚੀਜ਼ਾਂ ਦਾ ਖਰੀਦਦਾਰ ਦੀ ਪਰਖ ਕਰਕੇ property ਵੇਚੋ, ਕਿਉਂਕਿ ਬਹੁਤ ਧੋਖੇ ਹੁੰਦੇ ਆ, ਅਦਾਲਤਾਂ 'ਚ ਸਾਲਾਂ ਬੱਧੀ ਕੇਸ ਲੰਘ ਜਾਂਦੇ ਆ, property ਖਰਾਬ ਹੋ ਜਾਂਦੀ ਆ, ਖੇ ਖਰਾਬ ਹੁੰਦੀ ਆ।
ਹਾਂਜੀ।
ਕਿਉਂਕਿ ਅੱਜ ਕੱਲ੍ਹ ਕੀ ਹੋ ਰਿਹਾ, ਅੱਜ ਕੱਲ੍ਹ ਸਾਡੇ ਨਵੀਂ ਡਿਵੈਲਪਮੈਂਟ ਜਦੋਂ ਹੋ ਰਹੀ ਹੈ ਤਾਂ property ਨੂੰ ਕਲੋਨਾਈਜ਼ ਕੀਤਾ ਜਾਂਦਾ, ਚਾਹੇ ਉਹ ਖੇਤੀਬਾੜੀ ਜ਼ਮੀਨ ਆ ਚਾਹੇ ਸ਼ਹਿਰੀ property ਆ, ਉਹਨੂੰ ਕਲੋਨਾਈਜ਼ ਕਰਦੇ ਨੇ।
ਹਾਂਜੀ।
ਜਦੋਂ ਆਪਾਂ property ਵੇਚਦੇ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਅਰਨੈਸਟ ਮਨੀ ਲੈਂਦੇ ਆ ਜਾਂ ਬਿਆਨਾ ਕਰਦੇ ਆ, ਆਪਾਂ ਉਹਨਾਂ ਨੂੰ ਕਬਜ਼ਾ ਦੇ ਦਿੰਦੇ ਆ ਵੀ ਤੁਸੀਂ ਆਪਦੀ ਕਲੋਨੀ ਕੱਟ ਲਓ।
ਹਾਂਜੀ।
ਉਹ ਕਲੋਨੀ ਕੱਟ ਲੈਂਦੇ ਨੇ, ਸੜਕਾਂ ਪਾ ਲੈਂਦੇ ਨੇ। ਆਪਾਂ ਪਾਰਟ ਥੋੜ੍ਹੇ ਜਿਹੇ ਪੈਸੇ ਆਏ ਹੁੰਦੇ ਆਪਣੇ ਕੋਲੇ, ਆਪਾਂ ਪਾਰਟ ਰਜਿਸਟਰੀ ਵੀ ਕਰਾ ਦਿੰਦੇ ਆ ਉਹਨਾਂ ਨੂੰ।
ਹਾਂਜੀ।
ਉਸ ਰਜਿਸਟਰੀ ਦੇ ਬੇਸ ਤੇ ਉਹ ਅੱਗੇ ਰਜਿਸਟਰੀਆਂ ਕਰਾ ਦਿੰਦੇ ਨੇ, ਉੱਥੇ ਘਰ ਵੀ ਬਣਨੇ ਸ਼ੁਰੂ ਹੋ ਜਾਂਦੇ, ਪਰ ਤੁਹਾਡੀ ਪੇਮੈਂਟ ਕਈ ਵਾਰੀ ਫਸੀ ਰਹਿ ਜਾਂਦੀ ਆ।
ਹਾਂਜੀ।
ਉਸ ਉਸ ਪਹਿਲੂ ਨੂੰ ਦਾ ਧਿਆਨ 'ਚ ਰੱਖਦੇ ਹੋਏ ਹਮੇਸ਼ਾ ਆਪਦੀ property ਉਸ ਬੰਦੇ ਨੂੰ ਵੇਚੋ, ਦੇਖੋ ਪਹਿਲਾਂ ਵੀ ਉਹ property ਖਰੀਦਣ ਦੇ ਯੋਗ ਹੈ ਵੀ ਹੈ। ਇੱਥੇ ਕੀ ਹੁੰਦਾ ਵਾ, ਦਸ ਜਾਣੇ ਇਕੱਠੇ ਹੋ ਕੇ ਇੱਕ property ਖਰੀਦ ਲੈਂਦੇ ਨੇ, ਚੱਲ ਗਈ, ਵਿਕ ਗਈ, ਪੈਸੇ ਆ ਜਾਣਗੇ, ਨਹੀਂ ਵਿਕੀ ਤੁਹਾਡੇ ਪੈਸੇ ਫਸੇ ਰਹਿ ਜਾਣੇ ਆ, ਸਾਲਾਂ ਬੱਧੀ ਕੇਸ ਚੱਲੀ ਜਾਣਗੇ।
ਹਾਂਜੀ।
ਤਾਂ ਪਹਿਲਾਂ ਇਹ ਦੇਖੋ, ਚੰਗੀ ਤਰ੍ਹਾਂ ਪੜਤਾਲ ਕਰੋ, ਮਾਰਕੀਟ 'ਚ ਪਤਾ ਕਰੋ ਕਿ ਉਸ ਬੰਦੇ ਦੀ ਰੈਪੂਟੇਸ਼ਨ ਕੀ ਹੈ, ਕਿ ਉਹ ਪੈਸੇ ਦੇ ਵੀ ਸਕਦਾ, ਤਾਂ ਜਾ ਕੇ ਬਿਆਨਾ ਕਰੋ।
ਹਾਂਜੀ।
ਨਹੀਂ ਤਾਂ ਅੱਜ ਦੀ ਡੇਟ 'ਚ ਬਿਆਨਾ ਪੱਚੀ ਪਰਸੈਂਟ ਬਿਆਨਾ ਦੇ ਕੇ, ਕਰੋੜ ਦੀ property ਪੱਚੀ ਲੱਖ ਬਿਆਨਾ ਦੇ ਕੇ ਤੁਹਾਡੇ ਤੋਂ ਕਬਜ਼ਾ ਲੈ ਜਾਂਦੇ ਨੇ, ਤੁਹਾਨੂੰ ਦਸ ਪੰਦਰਾਂ ਲੱਖ ਹੋਰ ਦੇ ਕੇ ਰਜਿਸਟਰੀ ਕਰਵਾ ਜਾਂਦੇ ਨੇ, ਤਾਂ ਤੁਸੀਂ ਉੱਥੇ ਬਾਅਦ ਵਿੱਚ ਕੇਸ ਲੜਨ ਜੋਗੇ ਰਹਿ ਜਾਂਦੇ ਹੋ।
ਹਾਂਜੀ।
ਉਹਦੇ ਲਈ ਵੀ ਤੁਹਾਨੂੰ ਇਹਤਿਆਤ ਵਰਤਣੇ ਜ਼ਰੂਰੀ ਨੇ। ਦੂਜੀ ਆ ਗਈ property ਖਰੀਦਣ ਦੀ ਗੱਲ। ਜਦੋਂ ਤੁਸੀਂ property ਖਰੀਦਣੀ ਆ, ਸਾਰਿਆਂ ਤੋਂ ਪਹਿਲੀ ਜਿਹੜਾ ਆਪਾਂ ਸਾਰਿਆਂ ਤੋਂ ਪਹਿਲੀ ਚੀਜ਼ ਚੈੱਕ ਕਰਨੀ ਆ ਉਹ ਆ ਰੈਵਨਿਊ ਰਿਕਾਰਡ, ਫਰਦ ਜਮ੍ਹਾਂਬੰਦੀ।
ਹਾਂਜੀ।
ਉਹ 'ਚ ਚੈੱਕ ਕਰੋ ਬੰਦੇ ਦੇ ਨਾਮ ਤੇ ਲੋਨ ਤਾਂ ਨਹੀਂ ਖੜਾ, ਉਹ ਚੈੱਕ ਕਰੋ ਵੀ ਇਹ ਮਾਲਕ ਹੈ ਵੀ ਹੈ ਅਸਲ 'ਚ ਕਿ ਨਹੀਂ ਹੈ। ਜਦੋਂ ਇਹਨਾਂ ਚੀਜ਼ਾਂ ਨੂੰ ਵੈਰੀਫਾਈ ਕਰ ਲਓਗੇ, ਇੱਕ ਹੋਰ ਚੀਜ਼ ਆਸ-ਪਾਸ, ਜਿਵੇਂ ਮੰਨ ਲਓ ਕੋਈ ਘਰ ਖਰੀਦ ਰਹੇ ਹੋ, ਉਹਦੇ ਆਸ-ਪਾਸ ਆਂਢ ਗੁਆਂਢ ਤੋਂ ਪਤਾ ਕਰੋ ਇਹਨੇ ਪਹਿਲਾਂ ਕਿਸੇ ਨਾਲ ਕੋਈ ਬਿਆਨਾ ਤਾਂ ਨਹੀਂ ਕੀਤਾ ਹੋਇਆ।
ਹਾਂਜੀ।
ਕਿਉਂਕਿ ਉਹੀ ਗੱਲ ਆ ਜਾਂਦੀ ਆ ਵੀ ਇੱਕ ਬੰਦਾ ਆਉਂਦਾ ਵਾ, ਉਹਨੂੰ ਪਤਾ ਵੀ ਤੁਸੀਂ ਪੈਸੇ ਇਨਵੈਸਟ ਕਰਨੇ ਆ, ਉਹ ਤੁਹਾਨੂੰ ਕੋਈ ਵੀ property ਦਿਖਾ ਦੂਗਾ ਜੀ ਆਹ property ਲੈ ਲਓ, ਤੇ ਮੁੜ ਕੇ ਉਹਦਾ ਬਿਆਨਾ ਪਹਿਲਾਂ ਹੀ ਕਿਤੇ ਹੋਊਗਾ।
ਹਾਂਜੀ।
ਹੱਕ ਉਹਦਾ ਹੀ ਰਹਿਣਾ ਜਿਹਨੇ ਪਹਿਲਾਂ ਬਿਆਨਾ ਕੀਤਾ, ਹਮੇਸ਼ਾ ਹੱਕ ਉਹਦਾ ਰਹੂਗਾ ਜਿਹਨੇ ਪਹਿਲਾਂ ਬਿਆਨਾ ਕੀਤਾ ਵਾ ਜਾਂ ਪਹਿਲਾਂ ਸੌਦਾ ਕਰ ਚੁੱਕਿਆ ਵਾ।
ਹਾਂਜੀ। ਹਾਂਜੀ।
ਤੁਸੀਂ ਜੇ ਸਬਸੀਕੁਐਂਟ ਬਾਇਰ ਹੋ ਤਾਂ ਤੁਹਾਡਾ ਹੱਕ ਖਤਮ ਹੋ ਜਾਊਗਾ। ਉਹਨਾਂ ਚੀਜ਼ਾਂ ਦੀ ਘੋਖ ਪੜਤਾਲ ਕਰਨੀ, ਕਿਉਂਕਿ ਉਹ ਚੀਜ਼ ਤੁਹਾਨੂੰ, ਕਿਉਂਕਿ ਬਿਆਨਾ ਅੱਜ ਦੀ ਡੇਟ 'ਚ ਕੋਈ ਰਜਿਸਟਰ ਨਹੀਂ ਕਰਾਉਂਦਾ।
ਹਾਂਜੀ।
ਵੈਸੇ ਤਾਂ ਰਜਿਸਟ੍ਰੇਸ਼ਨ ਐਕਟ ਦੇ ਅੰਦਰ ਬਿਆਨਾ ਵੀ ਰਜਿਸਟਰ ਕਰਾਉਣਾ ਜ਼ਰੂਰੀ ਹੈ, ਪਰ ਕੋਈ ਨਹੀਂ ਕਰਵਾਉਂਦਾ ਹੈਗਾ।
ਠੀਕ ਹੈ ਜੀ।
ਤਾਂ ਉਹਨਾਂ ਚੀਜ਼ਾਂ ਦੀ ਘੋਖ ਪੜਤਾਲ ਤੁਹਾਨੂੰ ਆਂਢ ਗੁਆਂਢ ਤੋਂ ਲੱਗੂਗੀ। ਤੁਸੀਂ ਚੈੱਕ ਕਰੋ ਉੱਥੇ ਕਿਰਾਏਦਾਰ ਤਾਂ ਨਹੀਂ ਕੋਈ ਬੈਠਾ। ਕਈ ਵਾਰੀ ਕੀ ਹੁੰਦਾ ਕਿ property ਤੁਸੀਂ ਖਰੀਦ ਲੈਂਦੇ ਹੋ, ਉਹਦੇ 'ਚ ਕੋਈ ਕਿਰਾਏਦਾਰ ਇੰਨੇ ਟਾਈਮ ਤੋਂ ਬੈਠਾ ਹੁੰਦਾ ਵਾ ਤੇ ਉਹ ਕਿਰਾਏਦਾਰ ਨਿਕਲਦਾ ਨਹੀਂ ਤੇ property ਤੁਹਾਡੀ ਯੂਜ਼ 'ਚ ਨਹੀਂ ਆਉਂਦੀ ਹੈ।
ਹਾਂਜੀ।
ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਔਰ ਸਾਰਿਆਂ ਤੋਂ ਜ਼ਰੂਰੀ ਗੱਲ, ਜਦੋਂ ਤੁਸੀਂ ਰਜਿਸਟਰੀ ਕਰਵਾ ਲਈ, ਅਸੀਂ ਅਵੇਸਲੇ ਹੋ ਜਾਂਦੇ ਹਾਂ ਕਈ ਵਾਰੀ, ਰਜਿਸਟਰੀ ਕਰਵਾਉਣ ਤੋਂ ਬਾਅਦ ਅਸੀਂ ਇੰਤਕਾਲ ਨਹੀਂ ਕਰਵਾਉਂਦੇ।
ਹਾਂਜੀ।
ਹਾਲਾਂਕਿ ਰੂਟੀਨ ਪ੍ਰੋਸੀਜਰ ਹੈ ਕਿ ਜਦੋਂ ਆਪਾਂ ਰਜਿਸਟਰੀ ਕਰਾਉਂਦੇ ਹਾਂ ਇੰਤਕਾਲ ਦੀ ਫੀਸ ਵੀ ਨਾਲ ਕੱਟ ਹੋ ਜਾਂਦੀ ਹੈ, ਪਰ ਬੈਕਲੌਗ ਇੰਨਾ ਜ਼ਿਆਦਾ ਮਾਲ ਮਹਿਕਮੇ ਕੋਲੇ, ਉਹ ਆਪ ਇੰਤਕਾਲ ਨਹੀਂ ਕਰਦੇ।
ਹਾਂਜੀ।
ਤੁਹਾਨੂੰ ਥੋੜੇ ਐਫਰਟਸ ਕਰਨੇ ਪੈਂਦੇ ਆ, ਪਟਵਾਰੀ ਨਾਲ ਗੱਲ ਕਰਕੇ ਉਹਨੂੰ ਰਜਿਸਟਰੀ ਦੀ ਕਾਪੀ ਦੇ ਕੇ ਇੰਤਕਾਲ ਨਾਲ ਦੀ ਨਾਲ ਆਪਦਾ ਦਰਜ ਕਰਵਾਓ, ਕਿਉਂਕਿ ਜਿੰਨਾ ਚਿਰ ਤੁਹਾਡੇ ਕੋਲ ਇੰਤਕਾਲ ਨਹੀਂ ਦਰਜ ਹੋਊਗਾ, ਤੁਸੀਂ ਉਸ property ਦੇ ਮਾਲਕ ਨਹੀਂ ਹੋਵੋਗੇ।
ਹਾਂਜੀ।
ਚਾਹੇ ਉਹ property ਪਿਛਲਾ ਜਿਹਦੇ ਤੋਂ ਤੁਸੀਂ ਖਰੀਦੀ ਹੈ, ਚਾਹੇ ਉਹ ਕਿਸੇ ਹੋਰ ਨੂੰ ਵੇਚ ਦੇਵੇ, ਧੋਖਾ ਧੜੀ ਤਾਂ ਉਹ ਕਰੂਗਾ, ਚਲੋ ਉਹ ਤਾਂ ਉਹ ਆਪ ਭੁਗਤੂਗਾ, ਪਰ ਤੁਹਾਡੇ ਲਈ ਪ੍ਰੋਬਲਮ ਖੜੀ ਹੋ ਜੂਗੀ ਨਾ, ਤੁਸੀਂ ਫੇਰ ਉੱਥੇ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਫਸੇ ਰਹਿ ਜਾਓਗੇ।
ਠੀਕ ਹੈ। ਹਾਂਜੀ।
ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖੋ।
ਇਹੀ ਚੀਜ਼ਾਂ ਹੁੰਦੀਆਂ ਨਾ, ਤੁਸੀਂ ਕਿਹਾ ਇੰਤਕਾਲ ਕਰਾਉਣਾ ਜ਼ਰੂਰੀ ਆ। ਆਪਾਂ ਅਕਸਰ ਦੇਖਿਆ ਹੋਊਗਾ property ਖਰੀਦ ਤਾਂ ਲੈਂਦੇ ਨੇ ਐਨ ਆਰ I, ਖਰੀਦ ਕੇ ਬਾਹਰ ਚਲੇ ਜਾਂਦੇ, ਜੋ ਪੰਦਰਾਂ ਸਾਲ ਵਧਾ ਕੇ ਦੇ ਦਿਓ ਦੁਬਾਰਾ ਕਬਜ਼ਾ ਹੋ ਜਾਂਦਾ ਜਾਂ ਕਿਸੇ ਨੂੰ ਵੇਚੀ ਹੁੰਦੀ ਆ, ਉਹ ਕੇਸ ਲਾਉਂਦੇ ਨੇ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਕੋਰਟਾਂ ਕਚਹਿਰੀ ਚੱਲੀ ਜਾਂਦੇ ਨੇ।
ਬਹੁਤ ਵੈਸੇ ਤਾਂ ਦੇਖੋ ਹੁਣ ਪੰਜਾਬ ਦੇ ਵਿੱਚ ਫਾਸਟ ਟਰੈਕ ਕੋਰਟਸ ਲਾਤੀਆਂ ਇਹਨਾਂ ਨੇ ਰੈਵਨਿਊ ਲਈ, ਕੋਈ ਵੰਡ ਦਾ ਕੇਸ ਜਾਂ ਐਨ ਆਰ ਆਈਜ਼ the property ਦੇ ਰਿਗਾਰਡਿੰਗ ਜਿਹੜੇ ਐਗਰੀਕਲਚਰ property ਦੇ ਕੇਸ ਨੇ ਨਾ, ਉਹ ਡੀ ਆਰ ਓਜ਼ ਨੂੰ ਪਾਵਰਸ ਦੇਤੀਆਂ, ਡਿਸਟ੍ਰਿਕਟ ਰੈਵਨਿਊ ਆਫੀਸਰ ਨੂੰ, ਪੂਰੇ ਜ਼ਿਲ੍ਹੇ 'ਚ ਇੱਕੋ ਹੀ ਹੁੰਦਾ ਵਾ।
ਠੀਕ ਹੈ।
ਆਮ ਤੌਰ ਤੇ ਕੀ ਹੁੰਦਾ, ਵੰਡ ਦਾ ਕੇਸ ਪਹਿਲਾਂ ਤਹਿਸੀਲਦਾਰ ਤੋਂ ਹੁੰਦਾ, ਤਹਿਸੀਲਦਾਰ ਤੋਂ ਅੱਗੇ ਜਾਂਦਾ, ਉਹਨਾਂ ਕੋਲੇ ਵਰਕਲੋਡ ਹੀ ਬਹੁਤ ਜ਼ਿਆਦਾ ਵਾ, ਉਹ ਕਰ ਨਹੀਂ ਪਾਉਂਦੇ। ਇਸ ਲਈ ਫਾਸਟ ਟਰੈਕ ਕਰਨ ਲਈ ਡੀ ਆਰ ਓਜ਼ ਨੂੰ ਪਾਵਰ ਦੇਤੀਆਂ ਵੰਡ ਦੇ ਕੇਸ ਨੂੰ ਵੀ, ਤਾਂ ਕਿ ਉਹ ਪਹਿਲ ਦੇ ਆਧਾਰ ਤੇ ਉਹ ਕਰ ਸਕਣ।
ਠੀਕ ਹੈ।
ਉਹਦੇ ਤੋਂ ਬਿਨਾ ਫਾਸਟ ਟਰੈਕ ਕੋਰਟ ਸੈਟਅਪ ਕੀਤੀ ਹੈ ਜਲੰਧਰ ਦੇ ਵਿੱਚ, ਜਿਹਦੇ ਵਿੱਚ ਐਨ ਆਰ ਆਈਜ਼ ਦੇ ਕੇਸ ਦੇ ਰਿਗਾਰਡਿੰਗ ਹੀ ਉਹ ਹੋਰ ਤਜਵੀਜ਼ ਆ ਰਹੀ ਹੈ ਕਿ ਹੋਰ ਵੀ ਕੋਰਟਸ ਸੈਟਅਪ ਕੀਤੀਆਂ ਜਾਣ। ਇੱਕ ਹੋਰ ਜਿਹੜੀ ਚੀਜ਼ ਧਿਆਨ ਦੇਣ ਯੋਗ ਆ ਕਿ ਐਨ ਆਰ ਆਈਜ਼ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ property ਖਰੀਦ ਸਕਦੇ ਨੇ, ਐਗਰੀਕਲਚਰ property ਨਹੀਂ ਖਰੀਦ ਸਕਦੇ। ਜਿਹੜਾ ਫੋਰਨ ਐਕਸਚੇਂਜ ਮੈਨੇਜਮੈਂਟ ਐਕਟ ਹੈ ਨਾ, ਉਹਦੇ ਅੰਡਰ ਆਰ ਬੀ ਆਈ ਨੇ ਬਾਰ ਲਾਇਆ ਹੋਇਆ ਕਿ ਐਗਰੀਕਲਚਰ, ਫਾਰਮਲੈਂਡ, ਪਲਾਂਟੇਸ਼ਨ ਲਈ ਕੋਈ property ਨਹੀਂ ਖਰੀਦ ਸਕਦੇ ਐਨ ਆਰ ਆਈ।
ਠੀਕ।
ਜੇ ਉਹ ਖਰੀਦਣੀ ਚਾਹੁੰਦੇ ਨੇ ਤਾਂ ਉਹਨਾਂ ਨੂੰ ਪਰਮਿਸ਼ਨ ਲੈਣੀ ਪਊਗੀ ਆਰ ਬੀ ਆਈ ਤੋਂ। ਐਂਡ ਸੈਕੰਡਲੀ, ਜੇ ਉਹ property ਇਨਹੈਰਿਟ ਕਰ ਰਹੇ ਨੇ, ਮੰਨ ਲਓ ਕਿਸੇ ਦੇ ਬਜ਼ੁਰਗ ਤੋਂ ਉਹਨਾਂ ਨੂੰ ਆ ਰਹੀ ਆ, ਫਿਰ ਉਹਦੇ ਤੇ ਕੋਈ ਬਾਰ ਨਹੀਂ ਹੈ, ਫਿਰ ਉਹ ਉਹਨਾਂ ਦੀ property ਉਹਨਾਂ ਦੇ ਨਾਮ ਆ ਸਕਦੀ ਹੈ।
ਹਾਂਜੀ।
ਪਰ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਉਹ ਜਿੰਨੀ ਮਰਜ਼ੀ ਇਨਵੈਸਟਮੈਂਟ ਕਰ ਸਕਦੇ ਆ, ਉਹਦੇ ਤੇ ਕੋਈ ਬਾਰ ਨਹੀਂ ਹੈ। ਇਹਦੇ ਤੋਂ ਬਿਨਾਂ ਪੰਜਾਬ ਸਰਕਾਰ ਨੇ ਵੀ ਹੁਣ ਮਿਲਣੀ ਸ਼ੁਰੂ ਕੀਤੀ ਆ, ਜਿਹਨੂੰ ਇਹਨਾਂ ਨੇ ਨਾਮ ਦਿੱਤਾ N N R I Punjabi ਮਿਲਣੀ, ਸ਼ਾਇਦ ਐਨ ਆਰ ਆਈ ਪੰਜਾਬੀ ਮਿਲਣੀ ਕਰਕੇ, ਜਿਹੜੀ ਸਾਲ 'ਚ ਦੋ ਵਾਰੀ ਹੋਊਗੀ, ਪੰਜ ਜ਼ਿਲ੍ਹਿਆਂ 'ਚ ਹੋਣੀ ਆ, ਦਸੰਬਰ ਤੇ April ਦੇ ਮਹੀਨੇ ਦੇ ਵਿੱਚ ਹੋਣੀ ਆ।
ਹਾਂਜੀ। ਠੀਕ ਹੈ।
ਉਹਦੇ ਵਿੱਚ ਵੀ ਐਨ ਆਰ ਆਈਜ਼ ਦੇ ਡਿਸਪਿਊਟਸ ਦਾ ਹੱਲ ਕੀਤਾ ਜਾਂਦਾ। ਇਸ ਤੋਂ ਬਾਅਦ ਇਸ ਤੋਂ ਬਿਨਾਂ ਐਨ ਆਰ ਆਈ ਕਮਿਸ਼ਨ ਵੀ ਬਣਾਇਆ ਗਿਆ, ਪਰ ਪਾਵਰਸ ਬਹੁਤ ਸੀਮਿਤ ਰਹਿ ਜਾਂਦੀਆਂ ਨੇ ਐਨ ਆਰ ਆਈ ਕਮਿਸ਼ਨ ਕੋਲੇ। ਜਦੋਂ ਤੁਹਾਡਾ ਕੋਈ ਡਿਸਪਿਊਟ ਸਿਵਲ ਕੋਰਟ 'ਚ ਚਲਿਆ ਜਾਂਦਾ ਨਾ, ਤਾਂ ਸਿਵਲ ਕੋਰਟ ਹੀ ਹੱਲ ਕਰੂਗੀ। ਐਨ ਆਰ ਆਈ ਕਮਿਸ਼ਨ ਦੇ ਵਿੱਚ ਤੁਹਾਡੀ ਨੈਗੋਸ਼ੀਏਸ਼ਨ ਲਈ ਹੱਲ ਮਦਦ ਕਰ ਸਕਦੇ ਨੇ, ਪਰ ਜਿਹੜਾ ਲਾਅ ਦੇ ਅਕੋਰਡਿੰਗ ਚੱਲਣਾ ਉਹ ਸਿਵਲ ਕੋਰਟ ਦੇ ਵਿੱਚ ਹੀ ਜਾਣਾ।
ਹਾਂਜੀ। ਤੇ ਸ਼ਹਿਰਾਂ ਦੀ property ਤੇ ਪਿੰਡਾਂ ਦੀ property 'ਚ ਕੀ ਫਰਕ ਹੁੰਦਾ ਵਾ?
ਜਦੋਂ ਸ਼ਹਿਰ ਦੀ property ਤੁਸੀਂ ਕੋਈ ਰੈਂਟ ਤੇ ਦਿੰਦੇ ਹੋ, ਅੱਜ ਕੱਲ੍ਹ ਇਹ ਵੀ ਪ੍ਰੋਬਲਮ ਆ ਨਾ ਕਿ property ਰੈਂਟ ਤੇ ਦਿੱਤੀ ਆ ਤੇ ਟੈਨੈਂਟ ਖਾਲੀ ਨਹੀਂ ਕਰ ਰਹੇ ਹੈਗੇ।
ਹਾਂਜੀ।
ਸ਼ਹਿਰ ਦੀ property ਤੇ ਪਿੰਡਾਂ ਦੀ property 'ਚ ਕੋਈ ਐਡਾ ਖਾਸ ਫਰਕ ਨਹੀਂ ਹੈ। ਸ਼ਹਿਰ ਪਿੰਡਾਂ ਦੀ property ਮੇਜਰਲੀ ਐਗਰੀਕਲਚਰ ਲੈਂਡ ਆ ਜਾਂਦੀ ਆ। ਉਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜੇ ਉਹ ਕੋਈ ਬੰਦਾ ਖਾਲੀ ਨਹੀਂ ਕਰ ਰਿਹਾ ਹੈਗਾ, ਪਟਾਨਾਮਾ ਕਰ ਰਿਹਾ ਵਾ, ਕਿ ਅਸੀਂ ਪਟਾਨਾਮਾ ਤਾਂ ਕਰਦੇ ਹਾਂ ਕਿ ਸਾਡਾ ਹੱਕ ਬਣਿਆ ਰਹੇ।
ਹਾਂਜੀ।
ਪ੍ਰੋਜ਼ ਨੁਕਸਾਨ ਵੀ ਨੇ, ਫਾਇਦੇ ਵੀ ਨੇ ਦੋਨਾਂ ਚੀਜ਼ਾਂ ਦੇ। ਪਟਾਨਾਮਾ ਜਦੋਂ ਤੁਸੀਂ ਜ਼ਮੀਨ ਦਾ ਕਰਦੇ ਹੋ ਨਾ, ਤੁਸੀਂ ਪ੍ਰੂਵ ਕਰ ਦਿੰਦੇ ਹੋ ਕਿ ਇਹ ਬੰਦਾ ਬਾਹਰ ਆ ਵਾ।
ਹਾਂਜੀ।
ਜੇ ਕੱਲ੍ਹ ਨੂੰ ਤੁਸੀਂ ਉਹ ਤੋਂ ਛੁਡਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਦੇ ਲਈ legal way legal remedy avail ਕਰਨੀ ਪੈਂਦੀ ਹੈ, ਕਿਉਂਕਿ ਸਿੱਧਾ ਤਾਂ ਜੇ ਤੁਸੀਂ ਕਹੋ ਵੀ ਇਹ ਛੱਡ ਦਿਓ, ਫਿਰ ਉਹ ਅਗਲੇ ਦੀ ਵੀ ਘਰ-ਬਾਰ ਦਾ ਹੁੰਦਾ, ਤਾਂ ਉਹਨਾਂ ਚੀਜ਼ਾਂ ਨੂੰ ਪ੍ਰੋਟੈਕਟ ਕਰਨ ਲਈ ਰਾਈਟ ਦਿੱਤਾ ਹੋਇਆ। ਪਰ ਜੇ ਉਹਦੇ ਨਾਲ ਪਟਾਨਾਮਾ ਨਹੀਂ ਕਰਦੇ, ਉਹ ਨਜਾਇਜ਼ ਕਬਜ਼ਾ ਸ਼ੋਅ ਕਰਕੇ ਬਾਰਾਂ ਸਾਲਾਂ ਦਾ ਐਡਵਰਸ ਪੋਜੈਸ਼ਨ, ਉਹ ਵੀ ਪ੍ਰੋਬਲਮ ਆਉਂਦੀ ਆ। ਦੋਨੇ ਚੀਜ਼ਾਂ ਦਾ ਫਾਇਦਾ, ਪਰ ਆਪਾਂ ਦੇਖੀਏ ਜਿਹ 'ਚ ਘੱਟ ਨੁਕਸਾਨ ਹੈ, ਆਪਾਂ ਉਸ ਚੀਜ਼ ਵੱਲ ਨੂੰ ਤੁਰੀਏ, ਉਸ ਚੀਜ਼ ਦਾ ਧਿਆਨ ਰੱਖ ਕੇ ਚੱਲੀਏ।
ਹਾਂਜੀ।
ਸ਼ਹਿਰੀ property ਤੁਸੀਂ ਕੋਈ ਵੀ ਕਮਰਸ਼ੀਅਲ ਚਾਹੇ ਰੈਜ਼ੀਡੈਂਸ਼ੀਅਲ ਜੇ ਕਿਰਾਏ ਤੇ ਦਿੱਤੀ ਹੈ, ਉਹਨੂੰ ਖਾਲੀ ਕਰਾਉਣ ਦਾ ਤਰੀਕਾ ਅੱਡ ਹੈ, ਜ਼ਮੀਨ ਨੂੰ ਖਾਲੀ ਕਰਾਉਣ ਦਾ ਤਰੀਕਾ ਅੱਡ ਹੈ।
ਹਾਂਜੀ।
ਜਿਹੜਾ East Punjab Urban Rent Act ਆਇਆ ਵਾ ਹੁਣ ਨਵਾਂ, ਦੋ ਹਜ਼ਾਰ ਤੇਰਾਂ ਦੇ ਵਿੱਚ ਆਇਆ ਸੀਗਾ, ਉਹਦੇ 'ਚ ਮਾਲਕ ਦੇ ਹੱਕ ਦੇ ਵਿੱਚ ਬਹੁਤ ਕੁਛ ਆ ਗਿਆ।
ਹਾਂਜੀ।
ਅੱਗੇ ਕਿਰਾਏਦਾਰ ਦੇ ਹੱਕ 'ਚ ਹੁੰਦਾ ਸੀ ਲਾਅ, ਹੁਣ ਲਾਅ ਮਾਲਕ ਦੇ ਹੱਕ ਦੇ ਵਿੱਚ।
ਠੀਕ ਹੈ।
ਚਾਹੇ ਤੁਸੀਂ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ property ਕਿਰਾਏ ਤੇ ਦਿੱਤੀ ਹੈ, ਚਾਹੇ ਬਾਅਦ 'ਚ, ਐਨ ਆਰ ਆਈਜ਼ ਨੇ
ਠੀਕ ਹੈ।
ਨਵੇਂ ਐਕਟ ਦੇ ਵਿੱਚ ਐਨ ਆਰ ਆਈਜ਼ ਨੂੰ ਸਪੈਸ਼ਲ ਪ੍ਰੋਵੀਜ਼ਨ ਦੇਤੀ ਕਿ ਜੇ ਉਹਨਾਂ ਨੇ ਪੁਰਾਣੇ ਐਕਟ ਪਹਿਲੇ ਪਹਿਲਾਂ ਵੀ ਦਿੱਤੀ ਹੋਈ ਹੈ property ਰੈਂਟ ਦੇ ਉੱਤੇ, ਤਾਂ ਉਹ ਨਵੇਂ ਐਕਟ ਦੇ ਵਿੱਚ ਐਵਿਕਟ ਕਰਵਾ ਸਕਦੇ ਨੇ ਉਹਨੂੰ।
ਠੀਕ ਹੈ।
ਉਹਦਾ ਬਹੁਤ ਸਮਰੀ ਪ੍ਰੋਸੀਜਰ ਹੈ, ਜ਼ਿਆਦਾ ਨਹੀਂ ਤਾਂ ਚਾਰ ਪੰਜ ਮਹੀਨਿਆਂ ਦੇ ਵਿੱਚ property ਇਵਿਕਟ ਹੋ ਜਾਂਦੀ ਹੈ, ਕਿਉਂਕਿ ਉਹਦਾ ਸਮਰੀ ਸੂਟ ਲਾ ਕੇ ਕਿ ਉਹਦੇ ਵਿੱਚ ਨਾਰਮਲ ਸਿਵਲ ਸੂਟ ਵਾਂਗੂ ਨਹੀਂ ਹੁੰਦਾ, ਉਹਦੇ 'ਚ ਬੰਦੇ ਨੂੰ ਆ ਕੇ ਦੱਸਣਾ ਪੈਂਦਾ ਜਿਹੜਾ ਕਿਰਾਏਦਾਰ ਆ ਵੀ ਮੈਨੂੰ ਕਿਉਂ ਨਾ ਕੱਢਿਆ ਜਾਵੇ।
ਠੀਕ ਹੈ।
ਨਹੀਂ ਤਾਂ ਨਾਰਮਲ ਸਿਵਲ ਸੂਟ ਹੁੰਦੇ ਆ ਵੀ ਉਹਦੇ 'ਚ ਹੱਕ ਮਿਲਦਾ, ਹਾਂ ਦੱਸਦਾ, ਫਿਰ ਉਹ ਐਵੀਡੈਂਸ ਤੇ ਲੱਗਦਾ। ਇਹਦੇ 'ਚ ਪਹਿਲਾਂ ਉਹ ਬੰਦੇ ਨੂੰ ਪ੍ਰੂਵ ਕਰਨਾ ਪੈਂਦਾ ਵੀ ਮੈਨੂੰ ਕਿਉਂ ਨਾ ਕੱਢਿਆ ਜਾਵੇ। ਇਹਨਾਂ ਚੀਜ਼ਾਂ ਦੇ ਕਰਕੇ ਉਸ ਪ੍ਰੋਸੀਜਰ ਦੇ ਨਾਲ property ਜਲਦੀ ਖਾਲੀ ਹੋ ਜਾਂਦੀ ਹੈ। ਪਰ ਇਹ ਚੀਜ਼ਾਂ ਧਿਆਨ ਰੱਖਣੀਆਂ ਪੈਂਦੀਆਂ ਕਿ ਉਹ 'ਚ ਪਰਸਨਲ ਨੈਸੈਸਿਟੀ ਲਈ ਜ਼ਿਆਦਾ ਜ਼ੋਰ ਦਿਓ ਕਿ ਪਰਸਨਲ ਨੈਸੈਸਿਟੀ ਲਈ ਤੁਹਾਨੂੰ property ਚਾਹੀਦੀ ਹੈ, ਤਾਂ ਉਸ ਚੀਜ਼ ਦਾ ਫਾਇਦਾ ਤਾਂ ਤੁਹਾਨੂੰ ਰਹਿੰਦਾ।
ਠੀਕ ਹੈ। ਜੇ ਗੱਲ ਕਰ ਲਈਏ, ਕਈ ਵਾਰ ਆਪਾਂ ਜਨਰਲ ਪਾਵਰ ਆਫ ਅਟਰਨੀ ਦਿੱਤੀ ਹੁੰਦੀ ਆ, ਕਈ ਵਾਰ ਐਨ ਆਰ ਆਈ ਬਾਹਰ ਹੁੰਦੇ ਆ, ਐਨ ਆਰ I the death ਹੋ ਜਾਂਦੀ ਆ, ਉਹ ਫਿਰ ਉਹ ਕੀ ਕਰਨ ਜਾਂ ਉਹ ਪਰਿਵਾਰ ਵਾਲੇ ਕੀ ਕਰਨ?
ਪਾਵਰ ਆਫ ਅਟਾਰਨੀ ਓਨਾ ਚਿਰ ਹੀ ਵੈਲਿਡ ਹੈ ਜਿੰਨਾ ਚਿਰ ਬੰਦਾ ਜਿਉਂਦਾ।
ਠੀਕ ਹੈ।
ਜਦੋਂ ਬੰਦੇ ਦੀ ਡੈਥ ਹੋ ਗਈ, ਚਾਹੇ ਸਪੈਸ਼ਲ ਚਾਹੇ ਜਨਰਲ, ਪਾਵਰ ਆਫ ਅਟਾਰਨੀ ਖਤਮ।
ਠੀਕ ਠੀਕ ਹੈ।
ਜੇ ਕਿਸੇ ਦੀ ਡੈਥ ਹੋ ਜਾਂਦੀ ਆ ਤਾਂ ਵਸੀਅਤ ਬਹੁਤ ਜ਼ਰੂਰੀ ਹੈ।
ਠੀਕ ਹੈ।
ਕਿਸੇ ਵੀ ਤਰ੍ਹਾਂ ਦੇ ਡਿਸਪਿਊਟ ਨੂੰ ਰੋਕਣ ਲਈ ਨਾ ਵਸੀਅਤ ਜ਼ਰੂਰ ਕਰੋ ਔਰ ਟਰਾਈ ਕਰੋ ਕਿ ਰਜਿਸਟਰਡ will ਕਰੋ, ਰਜਿਸਟਰਡ ਵਸੀਅਤ ਹੋਵੇ।
ਠੀਕ ਹੈ।
ਔਰ ਇਹ ਵੀ ਟਰਾਈ ਕਰੋ ਕਿ ਵਸੀਅਤ ਉੱਥੇ ਹੀ ਕਰੋ ਜਿੱਥੇ ਤੁਹਾਡੀ property ਹੈ, ਕਿਉਂਕਿ ਤੁਸੀਂ ਵਸੀਅਤ ਤਾਂ ਜਿੱਥੇ ਬੈਠੇ ਹੋ, ਕੈਨੇਡਾ, ਅਮਰੀਕਾ, ਯੂਕੇ, ਜਰਮਨ, ਜਿੱਥੇ ਵੀ ਬੈਠੇ ਹੋ ਤੁਸੀਂ ਕਰਵਾ ਸਕਦੇ ਹੋ, ਪਰ ਕਈ ਵਾਰੀ ਕੁਝ ਲੀਗਲ ਬਾਉਂਡੇਸ਼ਨਸ ਲੱਗ ਜਾਂਦੀਆਂ ਜਦੋਂ ਉਹਨੂੰ ਇੰਡੀਆ ਦੇ ਵਿੱਚ ਲੈ ਕੇ ਆਉਣਾ ਤੁਸੀਂ ਵਸੀਅਤ ਨੂੰ, ਤਾਂ ਉਹ ਟਰਾਈ ਕਰੋ ਵੀ ਵਸੀਅਤ ਇੱਥੇ ਇੰਡੀਆ ਦੇ ਵਿੱਚ ਆ ਕੇ ਕਰੋ ਤੇ ਉਹਨੂੰ ਰਜਿਸਟਰ ਕਰਵਾਓ। ਉਹਦੇ ਲਈ ਕੁਝ ਨਹੀਂ, ਦੋ ਗਵਾਹ, ਤੇ ਇੱਕ ਜਿਹਨੇ ਵਸੀਅਤ ਕਰਨੀ ਆ ਉਹ ਉਹ ਜਾ ਕੇ ਤਹਿਸੀਲਦਾਰ, ਜਿੱਥੇ ਉਹਨਾਂ ਦੀ ਰਿਹਾਇਸ਼ ਸੀਗੀ ਇੱਥੇ, ਉੱਥੇ ਉਹ ਉੱਥੋਂ ਦੇ ਸਬ ਰਜਿਸਟਰਾਰ ਆਫਿਸ ਦੇ ਵਿੱਚ ਜਾ ਕੇ ਉਹ ਵਸੀਅਤ ਰਜਿਸਟਰ ਕਰਵਾ ਸਕਦੇ। ਔਰ ਸਬਸੀਕੁਐਂਟ ਕਈ ਵਾਰੀ ਹੁੰਦਾ ਕਿ ਇੱਕ ਵਾਰੀ ਵਸੀਅਤ ਕਿਸੇ ਦੇ ਨਾਮ ਕਰਵਾਤੀ, ਬਟ ਹਾਲਾਤ ਬਦਲ ਜਾਂਦੇ ਨੇ ਤੇ ਉਹਨਾਂ ਨੂੰ ਵਸੀਅਤ ਚੇਂਜ ਕਰਨੀ ਪੈਂਦੀ ਹੈ, ਤਾਂ ਨਵੀਂ ਵਸੀਅਤ ਵੀ ਕਰਵਾ ਸਕਦੇ ਨੇ। ਪਰ ਉਹਦੇ 'ਚ ਮੈਂਸ਼ਨ ਕਰਨਾ ਜ਼ਰੂਰੀ ਹੈ ਕਿ ਮੈਂ ਪਹਿਲਾਂ ਵਸੀਅਤ ਕੀਤੀ ਸੀ, ਉਹਨੂੰ ਖਤਮ ਕਰਕੇ ਮੈਂ ਨਵੀਂ ਵਸੀਅਤ ਕਰਵਾ ਰਿਹਾ। ਉਹ ਤਾਂ ਇਹ ਤਾਂ ਹੋ ਗਈ ਨਵੀਂ ਵਸੀਅਤ। ਕਈ ਵਾਰੀ ਆਪਾਂ ਪੁਰਾਣੀ ਜਿਹੜੀ ਵਸੀਅਤ ਕਰਵਾਈ ਹੈ, ਵਸੀਅਤ ਦੇ ਵਿੱਚ ਕੋਈ property ਮੈਂਸ਼ਨ ਕਰਨੀ ਭੁੱਲ ਜਾਂਦੇ ਆ ਜਾਂ ਕੋਈ ਪਾਰਟਿਕੂਲਰ ਚੀਜ਼ ਮੈਂਸ਼ਨ ਕਰਨੀ ਭੁੱਲ ਜਾਂਦੇ ਆ, ਤਾਂ ਨਵੀਂ ਵਸੀਅਤ ਕਰਾਉਣ ਦੀ ਲੋੜ ਨਹੀਂ। ਉਹ ਵਸੀਅਤ ਦੇ ਕੋਡਿਸਲ ਕਹਿ ਦਿੰਦੇ ਆ ਉਹਨੂੰ, ਉਹ ਵਸੀਅਤ ਤੋਂ ਅੱਗੇ ਕੋਡਿਸਲ ਕਰਵਾ ਕੇ ਉਸ ਵਸੀਅਤ ਦਾ ਹੀ ਪਾਰਟ ਬਣ ਜਾਂਦਾ। ਤੇ ਹੁਣ ਤਾਂ ਇਹ ਵੀ ਪ੍ਰੋਵੀਜ਼ਨ, ਹੁਣ ਤਾਂ ਨਹੀਂ, ਪ੍ਰੋਵੀਜ਼ਨ ਤਾਂ ਬਹੁਤ ਚਿਰ ਤੋਂ ਆ, ਪਰ ਕਿਸੇ ਨੇ ਅਵੇਲ ਨਹੀਂ ਕੀਤੀ ਕਿ ਵਸੀਅਤ ਕਰਵਾ ਕੇ ਰਜਿਸਟਰ ਤੁਸੀਂ ਰਜਿਸਟਰ ਆਫਿਸ ਦੇ ਵਿੱਚ ਹੀ ਉੱਥੇ ਜਮ੍ਹਾਂ ਕਰਵਾ ਸਕਦੇ ਹੋ ਕਿ ਜਦੋਂ ਲੋੜ ਪਊਗੀ ਉਦੋਂ ਆ ਕੇ ਕਰਵਾ ਸਕਦੇ ਹੋ। ਔਰ ਇੱਕ ਪ੍ਰੋਵੀਜ਼ਨ ਹੋਰ ਵੀ ਹੈ ਰਜਿਸਟ੍ਰੇਸ਼ਨ ਐਕਟ ਦੇ ਵਿੱਚ ਕਿ ਮੰਨ ਲਓ ਕਿਸੇ ਨੇ ਵਸੀਅਤ ਕਰਵਾਈ, ਹੱਥ ਨਾਲ ਲਿਖ ਲਈ, ਉਹਨੂੰ ਰਜਿਸਟਰ ਕਰਵਾਉਣਾ ਸੀ, ਰਜਿਸਟਰ ਨਹੀਂ ਕਰਵਾ ਪਾਏ, ਡੈਥ ਹੋ ਗਈ, ਤਾਂ ਜਿਹੜੇ ਦੋ ਗਵਾਹ ਪਲੱਸ ਜਿਹਦੇ ਨਾਮ ਵਸੀਅਤ ਆ, ਬੈਨੀਫੀਸ਼ੀਅਰੀ ਹੈ, ਉਹ ਜਾ ਕੇ ਵਸੀਅਤ ਰਜਿਸਟਰ ਕਰਵਾ ਸਕਦੇ ਨੇ, ਉਹਦੀ ਸੇਮ ਵੈਲਿਊ ਰਹੂਗੀ। ਹਾਂ, ਕੱਲ੍ਹ ਨੂੰ ਚੈਲੰਜ ਹੋ ਜਾਂਦੀਆਂ ਨੇ ਤਾਂ ਅੱਡ ਚੀਜ਼ ਹੈ, ਬਟ ਵਸੀਅਤ ਦੀ ਰਜਿਸਟ੍ਰੇਸ਼ਨ ਦੀ ਵੈਲਿਊ ਬਹੁਤ ਰਹਿੰਦੀ ਹੈ।
ਧੰਨਵਾਦ ਬਾਈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਸਾਡੇ ਨਾਲ ਮੌਜੂਦ advocate Jasman ਸਿੰਘ ਗਿੱਲ, ਵਿਸ਼ੇਸ਼ ਗੱਲਬਾਤ ਕੀਤੀ ਆ। ਹੋਰ ਵੀ ਮਸਲਿਆਂ ਤੇ ਗੱਲਬਾਤ ਕਰਨ ਲਈ ਅਗਲੀ ਵਾਰ ਫਿਰ ਮਿਲਾਂਗੇ। ਧੰਨਵਾਦ ਜੀ।